ਸਵਾਗਤ ਹੈ ਜੀ ਸਾਰਿਆਂ ਦਾ। ਅੱਜ ਅਸੀਂ ਆਏ ਬੰਬੀ ਤੇ ਨਹਾਉਣ। ਇਹ ਬੰਬੀ ਬੜੀ ਕਮਾਲ ਦੀ, ਦੇਖੋ। ਸ਼ਬਦਦੀਪ ਸਿੰਘ, ਸਾਹਿਬਦੀਪ ਸਿੰਘ ਤਿਆਰ ਨਹਾਉਣ ਲਈ। ਆਹ ਵੇਖੋ ਜੀ ਬੰਬੀ, ਕਿਆ ਬਾਤ ਹੈ। ਨਾਲ ਜਾਮੂ ਖਾਓ, ਨਾਲ ਨਹਾਓ। ਚਲੋ ਵੀ ਚਲੋ, ਵੇਖੋ ਜੀ, ਕਿਆ ਬਾਤ ਹੈ। ਚੱਲ ਸਾਹਿਬ।
ਓਏ, ਏਦਾਂ ਨਹੀਂ, ਏਦਾਂ ਨਹੀਂ ਆਉਣਾ।
ਸਾਹਿਬ।
ਓਏ, ਡਰ ਲੱਗਦਾ ਜੇ।
ਆ ਉੱਥੇ ਚੱਲ ਕੇ ਬਣਾ, ਮੈਂ ਨਾ ਉੱਥੇ ਬਣਾ।
ਗਿੱਲਾ ਨਾ ਹੋ ਜੇ। ये देखो।
ਫਿਰ ਮਾਰਾ ਇੱਕ ਵਾਰ।
ਉਹ ਸਾਈਡ ਮਾਰੀ ਨਾ ਤੂੰ। ਤੂੰ ਨਿਕਲਣਾ ਓਏ। ਓਏ।
ਚਲੋ।
ਉੱਤੋਂ ਛਾਲ ਮਾਰਾਂ?
ਜੋ ਮਰਜ਼ੀ ਕਰੋ, ਪਰ ਦੂਰ ਦੂਰ।
ਸਾਈਡ ਹੋ ਜਾ।
ਤੇ ਉਧਰਲੇ ਬੰਨੇ ਮਾਰੀ। ਚੱਲ। ਓਹੋ ਹੋ ਹੋ।
ਫੋਨ ਭਿੱਜ ਗਿਆ ਹੁਣ। ਹੁਣ ਗਿਆ ਜੋ।
ਹਾਂ, ਸ਼ਬਦ ਵੱਲ ਵੇਖੋ।
ਓਏ, ਇੱਧਰ ਨਾ ਆਏ। ਓਏ, ਮੈਂ ਤੇ ਛਿੱਟਾਂ ਪੈਂਦੀਆਂ।
ਆਹਾਹਾਹਾਹਾ। ਛਿੱਟਾਂ ਨਾ ਪਾ ਸ਼ਬਦ।
ਰਾਜਾ, ਰਾਜਾ। ਓਏ, ਓਏ, ਛਿੱਟਣ ਮੈਂ।
ਹਾਂ, ਬਹੁਤ ਡੂੰਘਾ ਪਾਣੀ, ਬੜਾ ਹੀ ਆਨੰਦ ਆ ਰਿਹਾ।
ਉਹਦੇ ਬੰਬੀ ਮੰਗੀ।
ਬੰਬੀ ਬੜੀ ਉੱਚੀ ਕਰਤੀ। ਆਹ, ਸ਼ਬਦਦੀਪ ਸਿੰਘ ਨਹਾ ਰਿਹਾ। ਜਿਹੜੇ ਲੋਕ ਜਾਂਦੇ ਆ ਹਿਮਾਚਲ ਜਾਂਦੇ ਆ, ਦੇਖੋ ਹਿਮਾਚਲ ਇੱਥੇ ਹੀ ਆ ਸਾਰਾ ਕੁਝ। ਕੀ ਕਹਿਣਾ ਹਿਮਾਚਲ, ਇੱਥੇ ਬੰਬੀਆਂ ਤੇ ਆ ਜਾਣ ਹੁਣ। ਹਿਮਾਚਲ ਹੀ ਹਿਮਾਚਲ।
ਮੈਂ ਛਾਲ ਮਾਰਨ ਲੱਗਾ।
ਓਏ, ਓਏ, ਓਏ।
ਏਦਾਂ ਚੱਲਣ ਦੀ ਵੀਡੀਓ ਮੈਂ, ਹਾਂ।
ਮੈਂ ਥੱਲੇ ਥੱਲੇ ਫੇਰ ਜਾਵਾਂ ਉੱਥੇ।
ਹਾਂ।
ਪਾਪਾ ਜੀ।
ਹਾਂ, ਲੋ ਜੀ, ਅਸੀਂ ਲੱਗੇ ਇਸ਼ਨਾਨ ਕਰਨ ਤੇ ਤੁਸੀਂ ਵੀ ਆਉਣਾ, ਆ ਜਾਓ ਇਸ਼ਨਾਨ ਕਰਨਾ ਤੇ। ਤੇ ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ, ਅਸੀਂ ਲੱਗੇ ਫੇਰ ਨਹਾਉਣ ਦੁਬਾਰਾ। Bye bye.